ਇਕੱਤਰ ਹੋਏ ਗੁਰੂ ਰੂਪ Khalsa ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੋਰ ਗੱਲ ਕਰਨ ਤੋਂ ਪਹਿਲਾਂ ਮੈਂ ਕੁਛ ਗੱਲ ਤੀਜੇ ਘੱਲੂਘਾਰੇ ਬਾਰੇ ਕਰੂੰਗਾ, ਕਿਉਂਕਿ ਹੁਣ ਉਹ ਦਿਹਾੜੇ ਆਉਣ ਵਾਲੇ ਨੇ। ਇਹ ਦਿਹਾੜਾ ਆਪਾਂ ਪਿਛਲੇ ਲੰਬੇ ਸਮੇਂ ਤੋਂ ਇਹਨੂੰ ਯਾਦ ਵੀ ਕਰਦੇ ਹਾਂ, ਮਨਾਉਂਦੇ ਵੀ ਹਾਂ ਅਤੇ ਆਪਣੇ ਮਨ ਮਕਸਦ 'ਚ ਉਤਾਰਦੇ ਹਾਂ। ਅਤੇ ਇਸੇ ਤਰ੍ਹਾਂ ਜਿਹੜਾ ਸਟੇਟ ਆ, ਦੁਸ਼ਮਣ ਆ, ਉਹਦੀ ਲਗਾਤਾਰ ਇਹੀ ਕੋਸ਼ਿਸ਼ ਰਹੀ ਪਹਿਲੇ ਦਿਨ ਤੋਂ ਕਿ ਕਿਸ ਤਰੀਕੇ ਨਾਲ, ਕਿਸੇ ਵੀ ਤਰੀਕੇ ਨਾਲ ਆਪਾਂ ਇਹਨੂੰ ਭੁੱਲ ਭੁਲਾ ਜਾਈਏ ਅਤੇ ਅਸੀਂ ਉਹਨੂੰ ਯਾਦ ਕਰਦੇ ਹਾਂ। ਅਤੇ ਇਹਦੇ ਵਿੱਚ ਆਪਾਂ ਕਾਮਯਾਬ ਹੋਏ ਹਾਂ ਕਿ ਅਸੀਂ ਉਹ ਯਾਦ ਨੂੰ ਬਣਾਈ ਰੱਖਿਆ ਆ। ਸਗੋਂ ਹਰ ਵਾਰ ਤੁਸੀਂ ਦੇਖੋ ਕਿ ਜਿਹੜੀ ਉਹ ਯਾਦ ਆ ਉਹ ਨਿਖਰਦੀ ਆ, ਉਹਦੀ ਹੋਰ ਡੂੰਘਾਈ ਅਤੇ ਉਹਦੀ ਹੋਰ ਪਸਾਰ ਵੱਧਦੇ ਨੇ। ਇਹਨਾਂ ਦੇ ਇੰਨੇ ਯਤਨਾਂ ਦੇ ਬਾਵਜੂਦ ਵੀ ਕਿਸ ਤਰੀਕੇ ਨਾਲ ਆਪਾਂ ਭੁੱਲ ਜਾਈਏ, ਉਸ ਦੇ ਬਾਵਜੂਦ ਇਹ ਸਿੱਖਾਂ ਦੀ ਇੱਕ ਵੱਡੀ ਪ੍ਰਾਪਤੀ ਆ ਕਿ ਅਸੀਂ ਇਸ ਤਰੀਕੇ ਨਾਲ ਕਰ ਸਕੇ। ਇਹ ਤਾਂ ਕਰ ਸਕੇ ਕਿ ਜਿਹੜਾ ਉਹ Ghallughara ਸੀ, ਜੋ ਸ਼ਹਾਦਤਾਂ ਸੀ, ਜੋ ਜੰਗ ਸੀ, ਉਹਦੇ ਜੋ ਮਹੱਤਵ ਆ ਉਹ ਬਹੁਤ ਹੀ ਵੱਡੇ ਆ। ਉਹ ਸਾਡੀ ਹੋਂਦ ਨਾਲ, ਸ੍ਰਿਸ਼ਟੀ ਦੀ ਹੋਂਦ ਨਾਲ ਜੁੜੇ ਹੋਏ ਆ। ਹਾਲੇ ਤੱਕ ਅਸੀਂ ਉਹ ਸਾਰੀਆਂ ਪਰਤਾਂ ਸਮਝ ਨਹੀਂ ਸਕੇ, ਨਾ ਫਰੋਲ ਸਕੇ ਹਾਂ। ਜਿਸ ਤਰੀਕੇ ਨਾਲ ਸਟੇਟ ਨੇ ਇੱਕ ਵਰਤਾਂਤ ਬੁਣਿਆ ਸੀ, ਹੁਣ ਵੀ ਕਰਦੇ ਆ ਉਹ ਲਗਾਤਾਰ, ਕਿ ਇਹ ਜਿਹੜਾ ਉਹਨਾਂ ਨੂੰ ਉਹ ਇਹਨੂੰ ਆਪਰੇਸ਼ਨ ਕਹਿੰਦੇ ਸੀ ਅਤੇ ਆਪਾਂ ਇਹਨੂੰ ਹਮਲਾ ਕਹਿੰਦੇ ਹਾਂ। ਇਹ ਕੀਤਾ, ਇਹ ਅਮਨ ਕਾਨੂੰਨ ਦੀ ਸਮੱਸਿਆ ਸੀ, ਅੱਤਵਾਦ ਨਾਲ ਜੋੜਦੇ ਆ, ਦਹਿਸ਼ਤਵਾਦ ਨਾਲ ਜੋੜਦੇ ਆ, ਕਈ ਵਾਰ ਫਿਰ ਉਹ ਸਥਾਨਕ ਕਾਰਨਾਂ ਕਰਕੇ ਜੋੜਦੇ ਆ, ਆਰਥਿਕ ਕਾਰਨਾਂ ਕਰਕੇ ਜੋੜ ਦਿੰਦੇ ਆ, ਕਈ ਵਾਰ ਸਮਾਜਿਕ ਉਥਲ ਪੁਥਲ ਨਾਲ ਜੋੜਦੇ ਆ, ਕਈ ਵਾਰ ਸਿਆਸਤ ਨਾਲ ਜੋੜ ਦਿੰਦੇ ਆ India ਦੀ, ਕਈ ਵਾਰ ਅੰਤਰਰਾਸ਼ਟਰੀ ਸਾਜ਼ਿਸ਼ ਨਾਲ ਜੋੜ ਦਿੰਦੇ। ਇਹ ਸਾਰੇ ਤਰੀਕੇ ਵਰਤਾਂਤ ਵਿਆਖਿਆ ਉਹਨਾਂ ਨੇ ਲੈ ਕੇ ਆਂਦੀਆਂ। ਇਹ ਸਾਰੇ ਹੀ ਪ੍ਰੋਪੋਗੰਡਾ ਸੀ। ਜਿਹੜੀ ਅਸਲ ਗੱਲ ਆ, ਜਿਸ ਕਰਕੇ ਅਸੀਂ ਦਿਨੋਂ ਦਿਨ ਇਹ ਜਿਹੜਾ ਵਰਤਾਰਾ ਆ, ਇਹ ਸ਼ਹਾਦਤਾਂ ਆ, ਸਾਡਾ ਰਾਹ ਰੁਸ਼ਨਾ ਰਹੀਆਂ ਆ, ਸਾਡਾ ਰਾਹ ਅੱਗੇ ਸਪਸ਼ਟ ਕਰ ਰਹੀਆਂ, ਉਹ ਇਹ ਆ ਕਿ ਉਹਦੇ ਮਹੱਤਵ ਬਹੁਤ ਵੱਡੇ ਸੀ। ਜਿਹੜਾ ਇਹ ਵਿਪਰ ਦਾ ਹਮਲਾ ਸੀ, ਵਿਪਰ ਦੇ ਤਖਤ ਦਾ, ਇਹ ਸ਼ਬਦ ਗੁਰੂ 'ਤੇ ਹਮਲਾ ਸੀ, ਜੋ ਉਹ ਲੰਬੇ ਸਮੇਂ ਤੋਂ ਜਿਸ ਦੀ ਤਾਕ ਵਿੱਚ ਸੀ। ਗੁਰੂ ਗ੍ਰੰਥ ਸਾਹਿਬ 'ਤੇ ਹਮਲਾ ਸੀ। ਉਹਦੇ ਨਾਲ ਹੀ ਇਹ ਗੁਰੂ Khalsa Panth 'ਤੇ ਹਮਲਾ ਸੀ, ਅਕਾਲ ਤਖਤ 'ਤੇ ਹਮਲਾ ਸੀ।
ਤੇ ਸਭ ਤੋਂ ਵੱਡਾ ਜਿਹੜਾ ਉਹਨਾਂ ਨੂੰ ਖਤਰਾ ਸੀਗਾ, ਜਿਹੜਾ ਹਾਲੇ ਆਪਾਂ ਉਸ ਬਾਰੇ ਇੰਨਾ ਚੇਤੰਨ ਨਹੀਂ, ਉਨੀ ਸਮਝ ਨਹੀਂ, ਉਹ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਜ ਸਮਾਜ ਦਾ ਇੱਕ ਨਕਸ਼ਾ ਆ, ਜੋ ਮਨੁੱਖ ਦੀ ਤਰਜ਼ੇ ਜ਼ਿੰਦਗੀ ਦਾ ਇੱਕ ਬਿਆਨ ਆ, ਉਹਦੇ ਖਿਲਾਫ ਹਮਲਾ ਸੀ। ਇਹ ਜਿੰਨੇ ਵੀ ਤਖਤ ਆ, ਇਹਨਾਂ ਨੂੰ ਪਤਾ ਕਿ ਜੋ ਅਸਲ ਗੱਲ ਇੱਥੇ ਪਈ ਆ ਕਿ ਉਹ ਇੱਕ ਦਿਨ ਦੁਨੀਆ ਨੇ ਉੱਧਰ ਵੱਲ ਨੂੰ ਜਾਣਾ ਹੀ ਜਾਣਾ ਆ। ਇਹ ਉਚੇਤ ਰੂਪ 'ਚ ਇੱਕ ਉਹ ਹਮਲਾ ਸੀ ਕਿ ਇਹ ਹੋਰ ਨਾਂ ਦੇ ਕੇ ਉਹਨੂੰ ਨੱਪ ਦਿੱਤਾ ਜਾਵੇ। ਤੇ ਆਪਣਾ ਫਰਜ਼ ਕੀ ਬਣਦਾ? ਆਪਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਬਰਸੀਆਂ ਮਨਾਉਂਦੇ ਹਾਂ, ਇਸ ਵਰਤਾਰੇ ਨੂੰ ਵੀ ਸਦਾ ਆਪਣੇ ਨਾਲ ਰੱਖਦੇ ਹਾਂ। ਹੁਣ ਆਪਣਾ ਫਰਜ਼ ਕੀ ਬਣਦਾ ਹੈ? ਜਿਵੇਂ ਆਪਣੇ ਇੱਕ ਵਿਦਵਾਨ ਨੇ ਕਿਹਾ ਸੀ ਕਿ ਇਹਨੂੰ ਤੁਸੀਂ ਇਸ ਯਾਦ ਨੂੰ ਨਸੂਰ ਨਹੀਂ ਬਣਨ ਦੇਣਾ, ਇੱਕ ਦਗਦਾ ਸੂਰਜ ਬਣਾ ਕੇ ਆਪਣੇ ਅੱਗੋਂ ਦੇ ਰਾਹ ਰੁਸ਼ਨਾਉਣੇ ਨੇ। ਉਹ ਸਾਡੇ ਸਮਿਆਂ ਦਾ ਵੱਡਾ ਵਿਦਵਾਨ ਸੀ ਪ੍ਰੋਫੈਸਰ ਗੁਰਭਗਤ Singh. ਇਹ ਗੱਲਾਂ ਉਹਨਾਂ ਦੀਆਂ ਬੜੀਆਂ ਡੂੰਘੀਆਂ ਸੀ। ਨਸੂਰ ਤੋਂ ਉਹਨਾਂ ਦਾ ਮਤਲਬ ਸੀ ਕਿ ਅਸੀਂ ਰੁਦਨ ਨਹੀਂ ਕਰਨਾ ਕਿ ਸਾਡੇ ਤੇ ਆਹ ਹੋ ਗਿਆ, ਆਹ ਧੱਕਾ ਹੋ ਗਿਆ, ਆਹ ਗੱਲ ਹੋ ਗਈ। ਜਿੱਦਾਂ ਅੱਜ ਸਾਡੇ ਕਈ ਹਿੱਸੇ ਕਰਦੇ ਆ, ਉਹ ਇਸ ਤਰ੍ਹਾਂ ਹੀ ਕਰਦੇ ਰਹਿੰਦੇ, ਕੁਛ ਆਪਾਂ ਮੰਗਣਾ ਕਿਸੇ ਤੋਂ ਜਾਂ ਆਪਣੇ ਆਪ ਨੂੰ ਮਜ਼ਲੂਮ ਸਿੱਧ ਕਰਨਾ ਜਾਂ ਰੋਦਨ ਕਰਨਾ ਕਿ ਸਾਡੇ ਨਾਲ ਆਹ ਧੱਕਿਆ ਹੋ ਗਿਆ, ਸਾਡੇ ਨਾਲ ਆਹ ਹੋ ਗਿਆ, ਸਾਡੀ ਪਛਾਣ ਨੂੰ ਖਤਰਾ, ਸਾਨੂੰ ਆਹ ਨੂੰ ਖਤਰਾ। ਇਹ ਸਾਡਾ ਖਾਲਸੇ ਦਾ ਤਰੀਕਾ ਨਹੀਂ। Khalsa ਕਦੀ ਵੀ ਮਜ਼ਲੂਮ ਨਹੀਂ ਸੀ, ਉਹ ਕਦੀ ਉਹਨੇ ਕਿਸੇ ਤੋਂ ਕਦੀ ਨਹੀਂ ਮੰਗਿਆ, ਉਹ ਇਸ ਕਰਕੇ ਬਣੇ ਹੀ ਨਹੀਂ। ਉਹਨੇ ਤਾਂ ਆਪਣੇ ਸਿਧਾਂਤਾਂ ਦੇ ਗੁਰੂ ਤੇ ਚੱਲ ਕੇ ਪਰੰਪਰਾ ਦੀ ਰੌਸ਼ਨੀ ਵਿੱਚ ਇਹੋ ਜਿਹੀ ਤਰਜ਼ੇ ਜ਼ਿੰਦਗੀ, ਇਹੋ ਜਿਹਾ ਸਮਾਜ ਰਾਜ ਸਿਰਜਣਾ ਕਿ ਸਾਰੇ ਉਹਦੇ ਵੱਲ ਦੇਖਣ, ਉਹ ਤੋਂ ਸੇਧ ਲੈਣ। ਉਹ ਦੇਣ ਵਾਲਾ ਆ, ਮੰਗਣ ਵਾਲਾ ਨਹੀਂ ਹੈ। ਤੇ ਦਗਦੇ ਸੂਰਜ ਵਾਲੀ ਜਿਹੜੀ ਗੱਲ ਆ, ਉਹ ਇਹ ਆ ਕਿ ਅਸੀਂ ਹੁਣ ਗੁਰੂ Khalsa Panth ਨੇ ਖਾਸ ਕਰਕੇ ਜ਼ਿੰਮੇਵਾਰੀ ਬਣਦੀ ਆ ਨੌਜਵਾਨਾਂ ਦੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਸਾਡੀ ਪਰੰਪਰਾ ਦੇ ਵਿੱਚ ਖੜ੍ਹ ਕੇ ਅੱਜ ਦੇ ਸਮੇਂ ਵਿੱਚ, ਅੱਜ ਦੇ ਗਿਆਨ ਬੋਧ 'ਚ ਖੜ੍ਹ ਕੇ ਦੁਨੀਆ ਸਾਹਮਣੇ ਖਾਲਸੇ ਦੀ ਅਸਲ ਜੋ ਦਿੱਖ ਆ ਉਹ ਪੇਸ਼ ਕਰਨੀ ਆ।
ਜੋ ਰਾਜ ਹਲੇਮੀ ਰਾਜ, ਜੋ ਨਿਆਂ ਵਾਲਾ, ਸੱਚ ਵਾਲਾ, ਬਰਾਬਰੀ ਵਾਲਾ, ਸਾਂਝੀਵਾਲਤਾ ਵਾਲਾ, ਉਹ ਕਿਹੋ ਜਿਹਾ, ਉਹ ਇੱਥੇ ਆਪਾਂ ਜ਼ਾਹਰ ਕਰਨਾ ਹੈ। ਜੋ ਸਮਾਜ ਬੇਗਮਪੁਰਾ ਜਿਹਨੂੰ ਕਿਹਾ ਗਿਆ, ਬਰਾਬਰੀ ਵਾਲਾ, ਬਿਨਾਂ ਭੇਦਭਾਵ ਤੋਂ, ਖੇੜਿਆਂ ਵਾਲਾ, ਖੁਸ਼ੀਆਂ ਵਾਲਾ, ਜਿੱਥੇ ਕੋਈ ਗਮ ਨਹੀਂ, ਜਿੱਥੇ ਸਾਰਿਆਂ ਦੇ ਬਰਾਬਰ ਮੌਕੇ ਆ, ਜਿੱਥੇ ਕੋਈ ਦੂਜਾ ਨਹੀਂ, ਉਹ ਗੱਲਾਂ ਅਸੀਂ ਉਹ ਜਿਉਣੀਆਂ ਆ, ਗੱਲਾਂ ਹੀ ਨਹੀਂ ਸਿਰਫ ਕਰਨੀਆਂ। ਉਹ ਅੱਜ ਲੋੜ ਆ ਕਿ ਉਹ ਉੱਥੇ ਖੜ੍ਹ ਕੇ ਗੁਰੂ ਗ੍ਰੰਥ ਸਾਹਿਬ 'ਚ ਉਹੋ ਜਿਹੀ ਵਿਦਵਤਾ ਪੈਦਾ ਹੋਵੇ, ਉਹੋ ਜਿਹੇ ਅਮਲ ਆਉਣ, ਉਹੋ ਜਿਹਾ ਵਿਚਾਰ ਹੋਵੇ ਸ਼ਬਦ ਦਾ। ਅੱਜ ਸ਼ਬਦ ਦੀ ਜੰਗ ਆ। ਜਿਹੜੀ ਦੂਸਰੀ ਜੰਗ ਸੀ ਹਥਿਆਰਬੰਦ, ਸੰਤ ਜਰਨੈਲ Singh ਭਿੰਡਰਾਂ ਵਾਲੇ ਦੇ ਰਾਹ 'ਤੇ ਚੱਲਦੇ ਨੌਜਵਾਨਾਂ ਨੇ ਬਹੁਤ ਹੀ ਖੂਬੀ ਨਾਲ ਲੜੀ ਤੇ ਸ਼ਹਾਦਤਾਂ ਦਿੱਤੀਆਂ ਤੇ ਉਹ 'ਚ ਫਤਿਹ ਹੋਏ ਆ, ਤੇ ਉਹ ਤੁਹਾਡੇ ਸਾਹਮਣੇ ਚਾਨਣ ਮਨਾਰਾ। ਅੱਜ ਸ਼ਬਦ ਦੀ ਜੰਗ ਦੀ ਜ਼ਰੂਰਤ ਆ, ਵਿਚਾਰਾਂ ਦੀ, ਅਮਲਾਂ ਦੀ। ਉਹ ਸਾਡੇ ਤੁਹਾਡੇ ਸਾਰਿਆਂ ਦੇ ਅੱਗੇ ਰਾਹ ਆ ਤੇ ਇਹ ਸਾਡੇ ਅਸਲ ਟੀਚੇ ਇਹ ਨੇ ਤੇ ਐਵੇਂ ਗੱਲਾਂ ਨਹੀਂ ਆ ਇਹ। ਤੁਹਾਨੂੰ ਰਾਜ ਪਾਤਸ਼ਾਹੀ ਅਕਾਲ ਪੁਰਖ ਨੇ ਦਿੱਤੀ ਆ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ, ਐਵੇਂ ਕੋਈ ਬੋਲਾ ਨਹੀਂ ਹੈ। ਦੇਗ ਤੇਗ ਫਤਿਹ, ਸੰਤ ਸਿਪਾਹੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹਦੇ ਪਿੱਛੇ ਵੱਡੀਆਂ ਸੱਚਾਈਆਂ। ਇਹ ਸੱਚਾਈਆਂ ਤੁਹਾਡੇ ਅਮਲਾਂ, ਤੁਹਾਡੇ ਵਿਚਾਰਾਂ ਰਾਹੀਂ ਸਾਹਮਣੇ ਆਉਣੀਆਂ ਤੇ ਅਸੀਂ ਉੱਧਰ ਨੂੰ ਚੱਲੀਏ। ਤੇ ਜੋ ਗੱਲ ਹੁਣ ਦੀ ਗੱਲ ਆ ਕਿ ਜਿਸ ਤਰੀਕੇ ਨਾਲ ਹੁਣ ਆਪਣੇ ਸੁਖਦੀਪ Singh ਨੇ ਜ਼ਿਕਰ ਕੀਤਾ ਕਿ ਜਿਹੋ ਜਿਹੇ ਸਮੇਂ ਨੇ ਸਾਰੀ ਦੁਨੀਆ 'ਤੇ, ਇਹ ਬੜੇ ਅਹਿਮ ਸਮੇਂ ਆ। ਪਿਛਲੇ ਕੁਛ ਸਾਲਾਂ ਤੋਂ ਅਗਲੇ ਕੁਛ ਸਾਲ ਬਹੁਤ ਹੀ ਅਹਿਮ ਆ। ਇਹਦੇ ਵਿੱਚ ਪੁਰਾਣੇ ਜਿੰਨੇ ਵੀ ਬਣਤਰਾਂ ਬਣਾਈਆਂ ਸੀ ਵੱਡੀਆਂ ਤਾਕਤਾਂ ਨੇ, ਦੇਸ਼ਾਂ ਨੇ, ਤਾਕਤਵਰ ਨੇ, ਉਹ ਸਾਰੀਆਂ ਹਿੱਲ ਗਈਆਂ ਨੇ, ਉਹਨਾਂ ਦੇ ਧੁਰੇ ਹਿੱਲ ਗਏ ਆ। ਆਰਥਿਕ ਸੰਕਟ ਆ, ਵਾਤਾਵਰਨ ਦਾ ਸੰਕਟ ਆ, ਪ੍ਰਿਥਵੀ ਦੇ ਜੀਵਨ ਦਾ ਸੰਕਟ ਆ। ਹਰ ਜਿਹੜਾ ਮਾਡਲ ਸੀ ਗੌਰਮੈਂਟ ਦਾ, ਉਹ ਸੰਕਟ ਦੇ ਵਿੱਚ ਆ। ਸਭ ਕੁਝ ਹਿੱਲ ਜੁਲ ਹੋ ਰਿਹਾ ਹੈ। ਜੰਗ ਕਈ ਥਾਂ ਸ਼ੁਰੂ ਹੋ ਚੁੱਕੀ ਆ ਜਿਹੜੇ ਰੁਕ ਨਹੀਂ ਰਹੇ ਸਾਰੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ। ਕਈ ਹੋਰ ਥਾਂ ਕਿਸੇ ਵਕਤ ਵੀ ਸ਼ੁਰੂ ਹੋ ਸਕਦੇ ਨੇ। ਜਦੋਂ ਸਾਰੇ ਤਰ੍ਹਾਂ ਦੇ ਚੱਲਦੇ ਸਿਸਟਮ ਫੇਲ ਹੋ ਰਹੇ ਆ, ਉੱਥੇ ਸਾਡੀ ਹੋਰ ਵੀ ਜ਼ਿੰਮੇਵਾਰੀ ਬਣਦੀ ਤੇ ਇਹ ਸੰਭਾਵਨਾ ਵੀ ਬਣਦੀ ਹੈ ਕਿ ਜੋ ਅਸਲ ਸੱਚ ਆ, ਜੋ ਅਟਲ ਸੱਚਾਈ ਆ, ਜੋ ਗੁਰੂ ਗ੍ਰੰਥ ਸਾਹਿਬ ਵਿੱਚ ਰਾਜ ਤੇ ਸਮਾਜ ਦਾ ਸੰਕਲਪ ਆ ਸਰਬੱਤ ਦੇ ਭਲੇ ਵਾਲਾ, ਉਹ ਹੁਣ ਸਭ ਤੋਂ ਜ਼ਿਆਦਾ ਸਮਾਂ ਆ ਕਿ ਉਹਨੂੰ ਤੁਸੀਂ ਜ਼ਾਹਰ ਕਰੋ। ਤੇ ਉਹਦੇ ਲਈ ਸਭ ਤੋਂ ਜ਼ਰੂਰੀ ਇਹ ਆ ਕਿ ਇਹੋ ਜਿਹੇ ਸਮਿਆਂ 'ਚ ਉਹ ਤਾਂ ਹੀ ਤੁਸੀਂ ਕੁਝ ਕਰ ਸਕਦੇ ਜੇ ਤੁਸੀਂ ਆਪਣੇ ਤੌਰ ਤੇ ਸੂਤਰਬੱਧ ਹੋਵੋ, ਕਤਾਰਬੱਧ ਹੋਵੋ, ਜਥੇਬੰਦ ਹੋਵੋ। ਜੋ ਸਾਨੂੰ ਪਰੰਪਰਾ ਦਿੱਤੀ ਹੈ, ਜੋ ਸਾਨੂੰ ਸਿਧਾਂਤ ਦਿੱਤਾ ਹੈ, ਜੋ ਸਾਨੂੰ ਤਰੀਕੇ ਦਿੱਤੇ ਆ ਗੁਰੂ ਨੇ, ਉਹਦੇ ਅਨੁਸਾਰ ਅਸੀਂ ਇਕੱਠੇ ਹੋਈਏ ਗੁਰੂ ਦੀ ਹਜ਼ੂਰੀ ਵਿੱਚ। ਇੱਥੇ ਹੀ ਇਹ ਬਣਦਾ ਕਿ ਅਸੀਂ ਇੱਕ ਤਾਂ ਪਹਿਲੀ ਗੱਲ ਸ਼ੁਰੂ ਹੁੰਦੀ ਹੈ ਗੱਲਬਾਤ ਤੋਂ, ਕੁਛ ਕਹਿਣ ਸੁਣਨ ਤੋਂ, ਸੰਵਾਦ ਤੋਂ, ਕਿ ਅਸੀਂ ਜਿੱਥੇ ਜਿੱਥੇ ਵੀ ਹੈ ਜੋ ਜੋ ਵਿਚਾਰਧਾਰਾ, ਪਾਰਟੀਆਂ, ਧੜੇ, ਉਹਨਾਂ ਸਾਰਿਆਂ ਤੋਂ ਉੱਠ ਕੇ ਆਪਸ ਵਿੱਚ ਵਿਚਾਰ ਵਟਾਂਦਰਾ ਸ਼ੁਰੂ ਕਰੀਏ। ਸਾਡੀਆਂ ਸਾਂਝਾਂ ਹੀ ਸਾਂਝਾਂ ਆ, ਜਿਹੜੀ ਵਖਰੇਵੇਂ ਬਹੁਤ ਥੋੜ੍ਹੇ ਆ, ਉਹਨਾਂ ਦੀ ਗੱਲ ਨਹੀਂ ਕਰਨੀ ਚਾਹੀਦੀ, ਸਾਂਝ ਤੋਂ ਸ਼ੁਰੂ ਕਰਨੀ ਚਾਹੀਦੀ ਹੈ। ਤੇ ਇਹਦੇ ਵਿੱਚ ਹੀ ਦੂਸਰੀ ਲੜੀ ਆਉਂਦੀ ਕਿ ਸਥਾਨਕ ਪੱਧਰ ਤੇ ਸਭ ਕੁਝ ਹੋਣਾ ਆ। ਸਥਾਨਕ ਪੱਧਰ ਤੇ ਜਥੇ ਸੰਗਤਾਂ ਕਾਇਮ ਕੀਤੀਆਂ ਜਾਣ, ਜਿੱਥੇ ਜਿੱਥੇ ਵੀ ਪਿੰਡਾਂ, ਨਗਰਾਂ, ਗੁਰੂ ਘਰਾਂ, ਜਿੱਥੇ ਵੀ ਤੁਸੀਂ ਕਰ ਸਕਦੇ ਹੋ ਉੱਥੇ ਇਸ ਤਰ੍ਹਾਂ ਤਰੀਕੇ ਨਾਲ ਜਥੇ ਤੇ ਸੰਗਤਾਂ ਕਾਇਮ ਕਰੋ। ਇਹ ਹੰਨੇ ਹੰਨੇ ਮੀਰੀ ਦਾ ਇਹੀ ਮਤਲਬ ਆ। ਅੱਜ ਦੇ ਸਮਿਆਂ 'ਚ ਕੋਈ ਵੱਡੇ ਜਥੇਬੰਦ ਢਾਂਚੇ ਜਾਂ ਇੱਕ ਲੀਡਰਸ਼ਿਪ ਵਾਲਾ ਬਿਲਕੁਲ ਸਮਾਂ ਨਹੀਂ। ਇਹ ਸਟੇਟ ਬਹੁਤ ਪਾਵਰਫੁੱਲ ਆ, ਉਹ ਬਹੁਤ ਸੌਖੇ ਆ ਇਹਨਾਂ ਨੂੰ ਹਟਾਉਣਾ। ਸਾਡੀ ਲੀਡਰਸ਼ਿਪ ਅਕਾਲ ਤਖਤ ਤੇ ਗੁਰਮਤੇ ਰਾਹੀਂ ਪੰਜ ਸਿੰਘਾਂ ਦੀ ਉਹ ਆ, ਕੋਈ ਇੱਕ ਬੰਦਾ, ਕੋਈ ਇੱਕ ਜਥੇਬੰਦੀ ਨਹੀਂ। ਤੇ Panthic ਤੌਰ ਤੇ ਸਾਨੂੰ ਇਹ ਕਰਨਾ ਚਾਹੀਦਾ, ਜੋ ਗੁਰੂ ਨੇ ਸਾਨੂੰ ਸੰਸਥਾ ਦਿੱਤੀ ਆ ਅਕਾਲ ਤਖਤ ਦੀ, ਗੁਰਮਤੇ ਦੀ, ਉਹ ਬਹੁਤ ਹੀ ਜ਼ਰੂਰੀ ਹੈ ਇਸ ਵਕਤ। ਉਸ ਤੋਂ ਬਿਨਾਂ ਤੁਰਿਆ ਹੀ ਨਹੀਂ ਜਾ ਸਕਦਾ। ਉਹ ਸਾਡਾ ਕੇਂਦਰੀ ਧੁਰਾ ਆ, ਉਹ ਸਾਡੇ ਤੇ ਕੁੰਡਾ ਆ, ਉੱਥੋਂ ਸੇਧ ਮਿਲਦੀ ਆ। ਪਿਛਲੇ ਲੰਮੇ ਸਮੇਂ ਤੋਂ, ਸਦੀ ਤੋਂ ਵੀ ਉੱਪਰ ਹੋ ਗਿਆ ਆ। ਉਹ ਸੰਸਥਾ ਹੋਰਨਾਂ ਦੇ ਗੁਲਾਮੀ ਵਿੱਚ ਆ। ਉੱਥੇ ਕੁਛ ਵੀ ਗੁਰਮਤਿ ਅਨੁਸਾਰ ਨਹੀਂ ਹੋ ਰਿਹਾ, ਕੁਛ ਪਰੰਪਰਾ ਅਨੁਸਾਰ ਨਹੀਂ, ਸਭ ਕੁਛ ਗੈਰ ਪਰੰਪਰਾ ਤੇ ਗੈਰ Panthic ਤਰੀਕੇ ਨਾਲ ਹੋ ਰਿਹਾ ਆ। ਉਹ ਸਾਡਾ ਅੱਜ ਫਰਜ਼ ਬਣਦਾ ਕਿ ਇੱਥੋਂ ਸ਼ੁਰੂ ਕਰੀਏ ਕਿ ਅਕਾਲ ਤਖਤ ਨੂੰ ਇਹਨਾਂ ਪ੍ਰਭਾਵਾਂ ਤੋਂ ਮੁਕਤ ਕਰਵਾਈਏ, ਉੱਥੇ ਗੁਰਮਤਾ ਤੇ ਸਾਂਝੀ ਲੀਡਰਸ਼ਿਪ ਪੰਜ ਪ੍ਰਧਾਨੀ ਪ੍ਰਣਾਲੀ ਰਾਹੀਂ ਚੁਣਨ ਦੇ ਦੁਬਾਰਾ ਬਣਤਰਾਂ ਦੁਆਰਾ ਯਤਨ ਕਰੀਏ। ਇਹ ਬੁਨਿਆਦ ਆ ਜਿੱਥੋਂ ਤੁਰਨਾ ਸਭ ਕੁਛ। ਕੋਈ ਵੀ ਰਾਜ, ਭਾਵੇਂ Punjab ਦੀ ਰਾਜ ਦੀ ਗੱਲ ਕਰਦੇ ਹੋ ਜਾਂ ਖਾਲਿਸਤਾਨ ਦੀ ਗੱਲ ਕਰਦੇ, ਇਹ ਬੁਨਿਆਦ ਆ, ਇਸ ਤੋਂ ਬਿਨਾਂ ਤੁਰਿਆ ਹੀ ਨਹੀਂ ਜਾ ਸਕਦਾ। ਇਸ ਕਰਕੇ ਬੁਨਿਆਦ ਤੋਂ ਤੁਰਨਾ ਚਾਹੀਦਾ ਹੈ। ਇਹੀ ਸਾਡੀ ਬੇਨਤੀ ਹੈ। ਇਸੇ ਕਰਕੇ ਅਸੀਂ ਸਾਰੇ ਥਾਂ ਜਾ ਕੇ ਸੰਗਤਾਂ ਅੱਗੇ ਇਹੀ ਅਰਜ਼ੋਈ ਕਰ ਰਹੇ ਹਾਂ ਕਿ ਸਮੇਂ ਬਹੁਤ ਹੀ ਅਹਿਮ ਆ ਤੇ ਸਮਾਂ ਖੜਦਾ ਨਹੀਂਗਾ। ਆਪਾਂ ਸਮੇਂ ਨੂੰ ਸੰਭਾਲੀਏ, ਸਾਰੇ ਜਣੇ ਕੁਛ ਨਾ ਕੁਛ ਯੋਗਦਾਨ ਪਾਈਏ। ਜਿਹੜੇ ਯੋਗਦਾਨ ਪਾ ਰਹੇ ਉਹ ਪਹਿਲਾਂ ਤੋਂ ਵੀ ਜ਼ਿਆਦਾ ਯੋਗਦਾਨ ਪਾਉਣ। ਆਪਣੀਆਂ ਛੋਟੀਆਂ ਬਲਗਲਾਂ ਤੋਂ ਉੱਠੀਏ ਤੇ ਅਕਾਲ ਤਖਤ ਤੇ ਗੁਰੂ ਦੀ ਹਜ਼ੂਰੀ ਵਿੱਚ ਤੇ ਗੁਰੂ ਦੀਆਂ ਸੰਸਥਾਵਾਂ ਥੱਲੇ ਗੁਰਮਤੇ ਪੰਚ ਪ੍ਰਧਾਨੀ ਪ੍ਰਣਾਲੀ ਤੇ ਉੱਥੇ ਇਕੱਠੇ ਹੋਈਏ। ਉਹੀ ਇਕੱਠ ਆ, ਉਹੀ ਏਕਤਾ ਆ। ਬੰਦਿਆਂ ਤੇ ਧੜਿਆਂ ਦੀ ਏਕਤਾ ਕੋਈ ਏਕਤਾ ਨਹੀਂ ਹੁੰਦੀ। ਤੇ ਇੱਥੋਂ ਸਾਡੇ ਅਗਲੇ ਰਾਹ ਖੁੱਲ੍ਹਦੇ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।